ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Kaku Heera। ਇਸ ਟਾਈਮ ਸਾਡੇ ਪਿੰਡ ਦੇ ਵਿੱਚ ਹੀ ਖੜੇ ਆ ਆਪਾਂ ਤੇ ਬਾਈ ਕੋਲੇ ਨਾ ਆਹ ਮੱਝ ਵਿਕਾਊ ਆ ਗਈ। ਮੜਿਆ ਬਾਈ ਮਾਰ ਦੇ ਕੈਮਰਾ, ਤੇ ਕਿਹੜੀ ਨਸਲ ਆ, ਕਿੰਨਾ ਮਤਲਬ ਦੁੱਧ ਇਹਦੇ ਥੱਲੇ, ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਤੇ ਸੂਣ ਵਾਲੀ ਮੱਝ ਆ ਗਈ। ਅ, ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਅ, ਅੱਛਾ ਬਾਈ, ਅ, ਮੱਝ ਸੂਣ ਵਾਲੀ ਹੋਣੀ?
ਹਾਂ ਬਈ, ਸੂਣ ਵਾਲੇ ਮੈਂ ਦੇ ਦਿਨ ਪੂਰੇ ਹੋ ਗਏ।
ਠੀਕ ਆ।
ਲੀਲੀ ਰਾਵੀ ਦੀ ਮੱਝ ਆ, ਬਾਰਾਂ ਕਿਲੋ ਦੁੱਧ ਆ ਇਹਦੇ ਥੱਲੇ।
ਹੂੰ ਠੀਕ ਆ।
ਪਿਛਲੇ ਸੂਏ ਸੂਈ ਸੀ ਜਦੋਂ, ਉਦੋਂ ਬਾਰਾਂ ਕਿਲੋ ਦੁੱਧ ਤਿਆਰ ਆਪਾਂ ਜਮਾ ਚੋਇਆ ਗਿਆ ਇਹਦੇ ਥੱਲੋਂ।
ਹਾਂਜੀ। ਅੱਛਾ, ਤੇ ਅ, ਹੁਣ ਕਿੰਨਾ ਦੇ ਸਕਦੇ ਆ, ਉਮੀਦ ਹੈਗੀ ਤੁਹਾਨੂੰ?
ਹਾਂ, ਬਾਰਾਂ ਤੋਂ ਬਾਹਰ ਬਾਹਰ ਦੇਊਗੀ ਮੈਂ ਤੁਹਾਨੂੰ ਦੁੱਧ।
ਬਾਰਾਂ ਤੋਂ ਬਾਅਦ, ਠੀਕ ਆ।
ਹਾਂ,
ਤੇ ਕਿਹੜੀ ਨਸਲ ਆ ਬਾਈ ਇਹ ਮੱਝ ਦੀ?
ਇਹ ਲੀਲੀ ਰਾਵੀ ਬਈ।
ਲੀਲੀ ਰਾਵੀ, ਪਿਓਰ ਆ ਜਮਾ?
ਹਾਂ, ਜਮਾ ਪਿਓਰ।
ਠੀਕ ਆ। ਤੇ ਆ ਜਾ ਬਾਈ, ਆਪਾਂ ਤੁਹਾਨੂੰ ਮੱਝ ਤੋਰ ਕੇ ਵੀ ਦਿਖਾਵਾਂ ਮਾੜਾ ਬਾਈ, ਸੰਗਲ ਖੋਲ ਲਾ ਮਾੜਾ, ਆਪਾਂ ਤੋਰ ਕੇ ਦਿਖਾਉਣੇ ਮੱਝ, ਤੇ ਫਿਰ ਬਾਕੀ ਗੱਲ ਆਪਾਂ ਬਾਈ ਨਾਲ ਸਾਰੀ ਕਰਦੇ ਆਂਗੇ, ਜੁੜੇ ਰਹੋ। ਲੈ ਮਾੜਾ ਜਿਹਾ ਕੈਮਰਾ ਮਾਰੀ ਜਾ, ਨੇੜੇ ਮਾਰ ਦੇ ਮਾੜਾ ਮਾੜਾ। ਆਹ ਦੇਖੋ ਮਿੱਤਰੋ, ਥੋੜਾ ਡਰਦੀ ਆ ਮੱਝ। ਤੇ ਆਹ ਤੁਹਾਨੂੰ ਮੱਝ ਆਪਾਂ ਤੋਰ ਕੇ ਦਿਖਾ ਦੀ। ਲਿਆ ਉਰੀ ਲਿਆ, ਆ ਜਾ ਵੀ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਬਨਾਲੀ ਪਿੰਡ, ਜ਼ਿਲ੍ਹਾ ਮਾਨਸਾ, ਤੇ ਆਪਣੇ ਕੋਲੇ ਇਸ ਟਾਈਮ ਮੱਝ ਕੱਟ ਦੇ ਮਾੜੀ। ਲਓ ਜੀ ਮਿੱਤਰੋ, ਆਹ ਮੱਝ ਆ ਗਈ ਤੇ ਤੁਹਾਡੇ ਸਾਹਮਣੇ ਆਪਾਂ ਦਿਖਾ ਰਹੇ ਹਾਂ। ਤੇ ਕੋਈ ਇਹਦੇ ਵਿੱਚ ਕੋਈ ਨੁਕਸ ਨਹੀਂ ਹੈ। ਕਈ ਵਾਰੀ ਐ ਹੁੰਦਾ ਹਨਾ, ਤੇ ਬਾਈ ਦੀ ਕਈ ਵਾਰੀ ਕੋਈ ਮਜਬੂਰੀ ਹੋ ਜਾਂਦੀ ਤਾਂ ਕਰਕੇ ਵੇਚ ਰਿਹਾ। ਤੇ ਆਹ ਦੇਖੋ, ਤੁਹਾਨੂੰ ਲੇਵਾ ਦਿਖਾਉਣੇ ਮੱਝ ਦਾ ਆਪਾਂ। ਤੇ ਥੋੜਾ ਡਰਦੀ ਹੈ ਗੱਲ ਕਰ। ਤੇ ਬਾਕੀ ਤੁਸੀਂ ਆਹ ਨੰਬਰ ਜਿਹੜਾ ਸਕਰੀਨ ਤੇ ਪਾਇਆ ਹੋਇਆ, ਇਹ ਤੇ ਸਾਨੂੰ ਸੰਪਰਕ ਕਰ ਲਿਓ। ਤੇ ਆਜੋ ਹੁਣ ਆਪਾਂ ਬਾਈ ਨਾਲ ਹੋਰ ਗੱਲਬਾਤ ਕਰਦੇ ਹਾਂ। ਬਾਈ ਕੋਈ ਨੁਕਸ ਨਕਸ਼ ਤਾਂ ਨਹੀਂ ਹੈਗਾ?
ਨਹੀਂ ਬਈ, ਕੋਈ ਨੁਕਸ ਨਹੀਂ। ਆਪਣੀ ਤੀਜਾ ਸੂਆ ਸੂਗੀ ਝੋਟੀ ਹੁਣ, ਪੂਰੀ ਵਧੀਆ ਝੋਟੀ ਹੈ, ਕੋਈ ਚਵਾਈ ਦੀ ਮਾੜੀ ਨਹੀਂ ਗੀ।
ਅੱਛਾ, ਠੀਕ ਆ।
ਇਹ ਤਾਂ ਬਸ ਠੀਕ ਆ, ਮਜਬੂਰੀ ਕਰਕੇ ਵੇਚਦੇ ਆ ਆਪਾਂ।
ਹਾਂ, ਤੇ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਆਪਣਾ, ਮਾੜਾ ਬੋਲ ਵੀ ਦੇ ਬਾਈ ਇੱਕ ਵਾਰੀ।
ਨੰਬਰ ਬਈ ਆਪਣਾ ਹੈਗਾ ਅਠਾਨਵੇਂ ਜ਼ੀਰੋ ਅਠੱਤੀ ਸਤਾਸੀ ਸੱਤ ਸੌ ਛੱਤੀ, ਅਠਾਨਵੇਂ ਜ਼ੀਰੋ ਅਠੱਤੀ ਸਤਾਸੀ ਸੱਤ ਸੌ ਛੱਤੀ।
ਹੂੰ ਦੁਬਾਰਾ ਬੋਲ ਦੇ। ਠੀਕ ਆ। ਤੇ ਰੇਟ ਦੀ ਗੱਲ ਬਾਈ ਹਨਾ, ਤੁਸੀਂ ਆਪਣਾ ਫੋਨ ਤੇ ਕਰ ਲਿਓ ਬਾਈ ਨਾਲ। ਤੇ ਆਹ ਤੁਹਾਡੇ ਸਾਹਮਣੇ ਆ ਮੱਝ, ਤੇ ਲੀਲੀ ਰਾਵੀ ਹੈ ਨਾ ਬਾਈ?
ਹਾਂ ਬਈ, ਲੀਲੀ ਰਾਵੀ।
ਠੀਕ ਆ। ਬਾਈ ਕਹਿੰਦਾ ਪਿਓਰ ਲੀਲੀ ਰਾਵੀ ਆ। ਤੇ ਬਾਕੀ ਜਿਹੜੇ ਬ- ਵੀਰ ਹਨਾ ਮੱਝਾਂ ਦੇਖਦੇ ਉਹਨਾਂ ਨੂੰ ਸਭ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ। ਤੇ ਆਹ ਤੁਹਾਨੂੰ ਮੱਝ ਆਪਾਂ ਦਿਖਾ ਦਿੰਦੇ ਆ। ਥੋੜਾ ਜਿਹਾ ਡਰਦੀ ਆ ਮੈਥੋਂ ਇਹ, ਮਾੜਾ ਜਿਹਾ ਖੜਾ ਕੇ ਰੱਖੀ।
ਬਸ
ਤੇ ਥੋੜਾ ਡਰਦੀ ਆ ਮੱਝ। ਤੇ ਆਹ ਦੇਖੋ ਲੇਵੇ ਦੀ ਮੱਝ ਠੀਕ ਆ, ਸਹੀ ਆ।
ਬਸ ਬਸ।
ਤੇ ਬਾਕੀ ਕਰ ਦਿਓ ਬਾਈ ਸ਼ੇਅਰ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਨੰਬਰ ਪਾਇਆ ਸਕਰੀਨ ਤੇ ਆਪਾਂ, ਇਹਦੇ ਤੇ ਸੰਪਰਕ ਕਰ ਲਿਓ ਬਾਈ ਨੂੰ।